ਸਤਿ ਸ੍ਰੀ ਅਕਾਲ ਜੀ ਮਹਾਰਾਜ, ਕਿਵੇਂ ਹੋ?
ਹਾਂ, ਬਸ ਠੀਕ ਹੈ ਜੀ। ਵੀਰ, ਕਿੱਦਾਂ ਦੇਖਦੇ ਆ ਇਸ ਵੇਲੇ ਇਲੈਕਸ਼ਨ, ਕਿੱਥੇ ਕੰਮ ਪਹੁੰਚਿਆ ਪਿਆ?
ਇਲੈਕਸ਼ਨ ਦੇ ਨਾਲ ਨਾਲ ਪਹਿਲਾਂ ਤੈਨੂੰ ਵੀ ਦੇਖਦੇ ਆਂ ਅਸੀਂ, ਤੇਰੀ ਪੂਰੀ ਬੱਲੇ ਬੱਲੇ ਆ ਤਰਨ ਤਾਰਨ ਵਾਲੀ ਚੋਣ 'ਚ। ਸਾਰੇ ਬੰਦੇ ਵੱਡੇ ਵੱਡੇ ਲੀਡਰ, ਵੱਡੇ ਵੱਡੇ ਲੀਡਰ ਤੇਰੇ ਦੇਖ ਰਹੇ ਆ ਇੰਟਰਵਿਊ ਵੀ ਤੈਨੂੰ ਲੱਭੋ ਕਿੱਥੇ ਆ ਬੰਦੇ ਨੂੰ, ਤੇ ਅੱਜ ਵਧੀਆ ਤੂੰ ਸਾਨੂੰ ਲੱਭ ਗਿਆ।
ਸਾਦੇ ਆ ਬੰਦੇ ਆ ਯਾਰ।
ਤੇ ਇਲੈਕਸ਼ਨ ਦਾ ਮਾਹੌਲ ਗੁਰੂਆ ਤੈਨੂੰ ਪਤਾ ਹੀ ਆ।
ਮੈਨੂੰ ਮੇਰੇ ਘਰ ਦੇ ਵੀ ਲੱਭਦੇ ਰਹਿੰਦੇ ਆ, ਉਹ ਕਹਿੰਦੇ ਸਵੇਰ ਦਾ ਗਿਆ ਸ਼ਾਮ ਨੂੰ ਵੜਦਾ, ਉਹ ਵੀ ਲੱਭਦੇ ਰਹਿੰਦੇ ਆ।
ਨਹੀਂ, ਬਸ ਕਹਿੰਦੇ ਵੀ ਜਿਹੜਾ ਕੁਛ ਨਹੀਂ ਕਰਦੇ ਨਾ, ਕਮਾਲ ਕਰ ਦਿੰਦੇ ਆ। ਹੁਣ ਮੈਨੂੰ ਲੱਗਦਾ ਤੂੰ ਕੁਛ ਕਰੇਗਾ ਪਰਮਾਤਮਾ ਦੀ ਕਿਰਪਾ ਨਾਲ।
ਬਾਬਾ ਦੀਪ ਸਿੰਘ ਜੀ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਤੁਰੇ ਫਿਰਦੇ।
ਹਾਂ, ਹੁਣ ਆਈਏ ਵੋਟਾਂ ਤੇ ਆਪਾਂ ਨਾ, ਵੋਟਾਂ ਦਾ ਮਾਹੌਲ, 11 ਤਰੀਕ ਨੂੰ ਹੈਗੀਆਂ ਵੋਟਾਂ। ਤਰਨ ਤਾਰਨ ਦੀ ਜਿਹੜੀ ਚੋਣ ਆ, ਇਹਨੂੰ ਤਰਨ ਤਾਰਨ ਦੀ ਚੋਣ ਨਾ ਸਮਝੋ, ਪੰਜਾਬ ਦੀ ਚੋਣ ਹੀ ਆ। ਪੰਜਾਬ ਦਾ ਭਵਿੱਖ ਇਹ ਚੋਣ ਨੇ ਤੈਅ ਕਰਨਾ ਵਾ। ਜਿਹੜੇ ਬੰਦੇ ਅੱਜ ਪੰਜਾਬ ਦੇ ਵਿੱਚ ਹਾਕਮ ਧਾਰਾ, ਆਮ ਘਰ ਦਾ ਮੁੱਖ ਮੰਤਰੀ ਜਿਹੜਾ ਕਹਿੰਦੇ ਮੈਂ ਆਮ ਘਰ ਦਾ ਵਾਂ, ਮੈਨੂੰ ਤਾਂ ਨਾ ਵੱਡੀਆਂ ਗੱਡੀਆਂ ਦੀ ਲੋੜ ਆ, ਨਾ ਮੈਨੂੰ ਕਾਫਲਿਆਂ ਦੀ ਲੋੜ ਆ, ਨਾ ਮੈਨੂੰ ਵੱਡੇ ਘਰਾਂ ਦੀ ਲੋੜ ਆ। ਅੱਜ ਤਰਨ ਤਾਰਨ ਦੀ ਗਲੀਆਂ 'ਚ ਹਜ਼ਾਰ ਹਜ਼ਾਰ, 1500-1500 ਪੁਲਿਸ ਫੋਰਸ ਨੂੰ ਨਾਲ ਲਈ ਤੁਰਿਆ ਫਿਰਦਾ।
ਮਤਲਬ ਸੀਟ ਇੱਥੇ ਫਸੀ ਆ?
ਮੈਂ ਕਿਹਾ ਜੀ, ਜਾਣੀ ਐ ਚੀਕਾਂ ਪਈਆਂ ਹੋਈਆਂ ਨੇ, ਮਾਝੇ ਨਾਲ ਤਸੱਲੀ ਕਰਾ ਦੇਣੀ ਆ।
ਅੱਗੇ ਤਾਂ ਭਾਜੀ ਕਹਿੰਦੇ ਹੁੰਦੇ ਵੀ ਅਕਾਲੀ ਦਲ ਜੇ ਕਿਸੇ ਲੀਡਰ ਨੂੰ ਪੁੱਛਣਾ, ਉਹਨੂੰ ਕਹਿਣਾ ਚੌਥੇ ਨੰਬਰ ਤੇ, ਪੰਜਵੇਂ ਨੰਬਰ ਤੇ। ਹੁਣ ਇਹ ਤਾਂ ਦੂਜੇ ਦਰਜੇ ਤੇ ਕਹਿਣ ਲੱਗ ਪਿਆ ਯਾਰ, ਇਹ ਤਾਂ ਲਫ਼ਜ਼ ਸੁਣੇ ਲੱਗ ਪਿਆ।
ਮੈਂ ਕਿਹਾ ਜੀ, ਹੌਲੀ ਹੌਲੀ ਤੁਸੀਂ ਦੇਖਿਓ, 11 ਤਰੀਕ ਤੱਕ ਪਹਿਲੇ ਨੰਬਰ ਤੇ ਵੀ ਆ ਜਾਣਾ ਵਾ। ਕਹਿਣ ਲੱਗ ਪਏ ਨਾ, ਤੁਸੀਂ ਦੇਖੋ, ਅਕਾਲੀ ਦਲ ਨੂੰ ਕਹਿੰਦੇ ਆ ਚੌਥੇ ਤੇ ਤੀਜੇ ਤੇ ਖਤਮ ਹੋ ਗਿਆ। ਅੱਜ ਚਰਚਾ ਕਿਹਦੀ ਆ? ਭਗਵੰਤ ਮਾਨ ਜੇ 20 ਮਿੰਟ ਆ ਕੇ ਬੋਲਦਾ ਤਾਂ 15 ਮਿੰਟ ਅਕਾਲੀ ਦਲ ਦੀਆਂ ਗੱਲਾਂ ਕਰਦਾ, ਸੁਖਬੀਰ ਸਿੰਘ ਬਾਦਲ ਦੀਆਂ ਗੱਲਾਂ ਕਰਦਾ। ਅੱਜ ਇਹ ਰਾਜੇ ਵੜਿੰਗ ਵਰਗੇ ਆਉਂਦੇ ਆ, ਉਹ ਅਕਾਲੀ ਦਲ ਦੇ ਆ, ਅਕਾਲੀ ਦਲ ਦੇ ਕੈਂਡੀਡੇਟ ਬਾਰੇ ਗੱਲਾਂ ਕਰਦੇ ਆ। ਇਹ ਗੱਲਾਂ ਉਹਦੀਆਂ ਹੁੰਦੀਆਂ ਜਿਹਦਾ ਡਰ ਹੋਵੇ। ਅੱਜ ਇਹਨਾਂ ਨੂੰ ਡਰ ਆ ਵੀ ਸੁਖਬੀਰ ਸਿੰਘ ਬਾਦਲ ਜੇ ਦੁਬਾਰਾ ਆ ਗਿਆ ਤੇ ਜਿਹੜਾ ਇਹਨਾਂ ਨੇ ਚੋਰੀਆਂ ਠੱਗੀਆਂ ਮਾਰੀਆਂ ਹੋਈਆਂ, ਉਹਦਾ ਹਿਸਾਬ ਦੇਣਾ ਪੈਣਾ।
ਤੇ ਬਾਕੀ ਹਿਸਾਬ ਨਹੀਂ ਲੈਂਦੇ?
ਬਾਕੀ ਹਿਸਾਬ ਕਿੱਥੇ ਲੈਂਦੇ? ਬਾਕੀ ਤਾਂ ਆਪਦਾ ਘਰ ਪੂਰਾ ਕਰਦੇ ਆ। ਸੋ ਉਹਨਾਂ ਦੇ ਘਰ ਹੁਣ ਜਿਹੜੇ ਹੋ ਗਏ ਪੂਰੇ, ਉਹ ਕਹਿੰਦੇ ਸੀ ਪੰਜਾਬ ਨੂੰ ਬਦਲ ਦਾਂਗੇ, ਬਦਲ ਤਾਂ ਆਪ ਗਏ ਉਹ। ਅੱਧਿਆਂ ਨੇ ਮੈਨੂੰ ਲੱਗਦਾ ਵਿਆਹ ਕਰਾ ਲਏ ਆ, ਪਹਿਲਾਂ ਵਿਚਾਰੇ ਛੜੇ ਤੁਰੇ ਫਿਰਦੇ ਸੀਗੇ। ਇਹ ਸਰਕਾਰ ਦਾ ਫਾਇਦਾ ਉਹਨਾਂ ਨੇ ਆਪਦੇ ਘਰ ਨੂੰ ਹੀ ਕੀਤਾ, ਪੰਜਾਬ ਨੂੰ ਕੋਈ ਫਾਇਦਾ ਨਹੀਂ ਹੋਇਆ, ਨਾ ਕਿਸੇ ਕਿਸਾਨੀ ਨੂੰ ਕੋਈ ਫਾਇਦਾ ਹੋਇਆ, ਨਾ ਪੰਜਾਬ ਦੇ ਵਿੱਚ ਕਿਤੇ ਇੱਟਾਂ ਲੱਗੀ।
ਭਾਜੀ, ਤੁਸੀਂ ਖੁਸ਼ ਨਹੀਂ ਹੈਗੇ ਕਿਸੇ ਦਾ ਘਰ ਵੱਸਦਾ ਯਾਰ? ਆਹ ਕਿਹੜੀ ਗੱਲ ਹੋ ਗਈ ਵੀ ਵਿਆਹ ਕਰਾ ਲਿਆ, ਕਰਾ ਲਿਆ ਯਾਰ? ਕਿਸੇ ਦਾ ਘਰ ਭਾਵੇਂ ਸਰਕਾਰ ਦੇ ਟਾਈਮ ਤੇ ਵੱਸ ਗਿਆ, ਵੱਸ ਤਾਂ ਗਿਆ। ਹੁਣ ਮਾਨ ਸਾਹਿਬ ਆ, ਉਹਨਾਂ ਦਾ ਵੀ ਚਲੋ ਵੱਸ ਗਿਆ, ਚਲੋ ਵਸੇ ਹੀ ਆ, ਉੱਜੜੇ ਥੋੜ੍ਹਾ ਆ।
ਮੈਂ ਕਿਹਾ ਜੀ, ਬਹੁਤ ਚੰਗਾ ਹੋ ਗਿਆ, ਵਸ ਗਿਆ, ਪਰ ਪੰਜਾਬ ਨੂੰ ਉਜਾੜ ਕੇ ਆਪਦੇ ਘਰ ਨਾ ਨਾ ਵਸਾਓ। ਪੰਜਾਬ ਨੂੰ ਉਜਾੜੀ ਜਾਂਦੇ ਹੋ।
ਯਾਰ, ਪੰਜਾਬ ਤੋਂ ਅਗਲੇ ਨੇ ਕੀ ਲੈਣਾ ਯਾਰ? 5 ਸਾਲ ਲੋਕਾਂ ਨੇ ਮੌਕਾ ਦਿੱਤਾ, ਨਜ਼ਾਰੇ ਲੈਣ ਦੋ, ਕੰਮ ਕੁੰਮ ਦਾ ਕੀ ਆ?
ਫਿਰ ਇਹੀ ਤਾਂ ਅਸੀਂ ਗੱਲ ਕਹਿੰਦੇ ਸੀ ਵੀ ਉਹ ਤਾਂ ਸਿਰਫ ਆਪਦੇ ਨਜ਼ਾਰੇ ਲੈਣ ਵਾਸਤੇ ਸਰਕਾਰ ਚ ਆ ਰਹੇ ਆ ਤੇ ਲੋਕਾਂ ਨੂੰ ਲਾਰੇ ਲਾ ਤੇ ਵੱਡੇ ਵੱਡੇ ਵੀ ਅਸੀਂ ਪੰਜਾਬ ਦਾ ਕਰਜ਼ਾ ਨਿਬੇੜ ਦਾਂਗੇ, ਬਾਹਰੋਂ ਗੋਰੇ ਆ ਕੇ ਕੰਮ ਕਰਨਗੇ। ਤੁਹਾਨੂੰ ਦਿਖਿਆ ਬਈ ਤਰਨ ਤਾਰਨ ਫਿਰਦੇ ਹੋ, ਕੋਈ ਗੋਰਾ ਦਿਖਿਆ ਤੁਹਾਨੂੰ ਬਾਹਰੋਂ ਆ ਕੇ ਕੰਮ ਕਰਦਾ? ਭਗਵੰਤ ਮਾਨ ਕਹਿੰਦਾ ਸੀ ਨਾ, ਬਾਹਰੋਂ ਲੋਕ ਆਉਣਗੇ ਇੱਥੇ ਕੰਮ ਕਰਨ ਵਾਸਤੇ।
ਭਰਾਵਾ, ਉਹ ਅਗਲੇ ਸਰਕਾਰ ਵਾਲੇ ਆ, ਉਹਨਾਂ ਨੂੰ ਏਦਾਂ ਨਾ ਕਹੋ, ਉਹਨਾਂ ਨੇ ਚਿੱਟਾ ਰੰਗ ਫੇਰ ਕੇ ਬੰਦੇ ਖੜੇ ਕਰ ਦੇਣੇ ਵੀ ਆਹ ਗੋਰੇ ਆ ਗਏ।
ਕਾਲੇ ਪੜ੍ਹਨ ਆਉਂਦੇ ਇੱਥੇ ਜਿਹੜੇ ਗਰੀਬ ਦੇਸ਼ਾਂ ਵਾਲੇ, ਉਹਨਾਂ ਨੂੰ ਕਹਿ ਦੇਣਗੇ ਵੀ ਹਾਂ ਕੰਮ ਕਰਦੇ ਆ, ਪਰ ਫਿਰ ਵੀ ਸੀਰੀਅਸ ਨੋਟ ਤੇ ਪੰਜਾਬ ਨੂੰ ਅੱਜ ਲੋੜ ਆ ਖੇਤਰੀ ਪਾਰਟੀ ਦੀ। ਖੇਤਰੀ ਪਾਰਟੀ ਤਗੜੀ ਕਰੀਏ।
ਮਾਝੇ ਦੇ ਬੰਦਿਆਂ ਤੇ ਸਾਨੂੰ ਪੂਰੀ ਆਸ ਆ। ਮਾਝੇ ਨੇ ਅੱਗੇ ਵੀ ਦੁਨੀਆ ਨੂੰ ਸੇਧ ਦਿੱਤੀ ਆ। ਮਾਝੇ ਦੀ ਧਰਤੀ ਤੋਂ 11 ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ, ਉਹਦਾ ਜਿਹੜਾ ਰਿਜ਼ਲਟ 14 ਨੂੰ ਆਉਣਾ, ਪੰਜਾਬ ਨੂੰ ਸੇਧ ਦਊਗਾ ਇਹ ਮਾਝਾ।
ਭਾਜੀ, ਇੱਥੇ ਇਲੈਕਸ਼ਨ ਵਿੱਚ ਇੱਕ ਗੱਲ ਇਹ ਵੀ ਸੁਣਨ ਨੂੰ ਆਈ ਆ ਵੀ ਕਈ ਕਹਿੰਦੇ ਵੀ 40 ਖਰੇ 45 ਸਰਪੰਚ ਵੀ ਅਕਾਲੀ ਦਲ ਦੇ ਨਾਲ ਹੈ, ਇਹ ਵਾਕਈ ਸਹੀ ਗੱਲ ਹੈ?
ਬਿਲਕੁਲ ਸਹੀ ਗੱਲ ਆ।
ਸੁਣਨ ਵਿੱਚ ਆਉਂਦੀ ਗੱਲ ਹੈ।
ਮੈਂ ਕਿਹਾ ਜੀ, 40-45 ਸਰਪੰਚ ਨਾਲ ਆ, ਕੌਂਸਲਰ ਨਾਲ ਨੇ ਸ਼ਹਿਰ ਦੇ, ਜਿਹੜੇ ਪਿੰਡ 'ਚ ਜਾਂਦੇ ਆ, ਪੰਚਾਇਤ ਸਾਡੇ ਨਾਲ ਖੜੀ ਆ। ਇੱਕ ਵੱਡਾ ਧੜਾ ਵਾ ਜੋ ਅਕਾਲੀ ਦਲ ਦੇ ਨਾਲ ਪਹਿਲੇ ਦਿਨ ਤੋਂ ਤੁਰਿਆ ਹੋਇਆ ਵਾ। ਉਹਨਾਂ ਦਾ ਤਾਂ ਖਤਰਾ ਇਹਨਾਂ ਨੂੰ, ਉਹਨਾਂ ਨੂੰ ਸਰਪੰਚਾਂ ਨੂੰ ਡਰਾ ਰਹੇ ਆ ਹਰਮੀਤ ਸਿੰਘ ਹੋਣੀ ਵੀ ਤੁਹਾਨੂੰ ਗ੍ਰਾਂਟਾਂ ਨਹੀਂ ਮਿਲਣੀਆਂ, ਤੁਹਾਡੇ ਤੇ ਪਰਚੇ ਦੇ ਦਾਂਗੇ। ਐ ਕਿਤੇ ਮਾਝੇ ਵਾਲੇ ਡਰਨ ਵਾਲੇ ਆ? ਪਰਚਿਆਂ ਨਾਲ ਤਾਂ ਮੈਂ ਕਹਿੰਦਾ ਦੁੱਗਣੀ ਸਪੀਡ ਨਾਲ ਕੰਮ ਕਰਨਗੇ, ਦੁੱਗਣਾ ਅਕਾਲੀ ਦਲ ਨੂੰ ਹੋਰ ਤਗੜਾ ਕਰਨਗੇ।
ਉਹ ਤਾਂ ਕੁੱਕਰ ਨੱਪੀ ਦਾ ਨਹੀਂ ਹੁੰਦਾ ਇਦਾਂ, ਉਹ ਮਾੜਾ ਪ੍ਰੈਸ਼ਰ ਮਾਰ ਕੇ ਉੱਭਰਦਾ, ਉਹ ਹਿਸਾਬ ਕਿਤਾਬ।
ਉਦੋਂ ਦੇਖਿਆ ਨਹੀਂ ਸੀ ਤੁਸੀਂ ਕਿਸਾਨੀ ਅੰਦੋਲਨ 'ਚ ਕਿਵੇਂ ਮੋਦੀ ਹੋਣਾਂ ਨੂੰ ਆਪਾਂ ਗੋਡਿਆਂ ਭਾਰ ਕਰਤਾ, ਜਿਹੜੇ ਕਹਿੰਦੇ ਸੀ ਵੀ ਆਹ ਠਾ ਦਾਂਗੇ, ਇਹ ਦੋ ਦਿਨਾਂ ਬਾਅਦ ਇਹਨਾਂ ਨੇ ਉੱਠ ਖੜਨਾ। ਪੰਜਾਬ ਦੇ ਲੋਕਾਂ ਨੇ ਸ਼ੁਰੂਆਤ ਕਰਕੇ ਹਿੰਦੁਸਤਾਨ ਦੇ ਰਾਜੇ ਨੂੰ ਝੁਕਾਤਾ। ਤੇ ਅੱਜ ਪੰਜਾਬ ਦੇ ਵਿੱਚ ਦਿੱਲੀਓਂ ਆ ਕੇ ਬੰਦੇ ਪੰਜਾਬ ਦੇ ਲੋਕਾਂ ਦਾ ਧੱਕਾ ਕਰਨਗੇ, ਉਹ ਸਾਨੂੰ ਦੱਸਣਗੇ ਵੀ ਕੀ ਹੁੰਦਾ ਵਾ, ਪੰਜਾਬ ਕਿਵੇਂ ਚਲਾਉਣਾ।
ਉਹ ਇੱਕ ਤੁਸੀਂ 50,000 ਵਾਲਾ ਬਿਆਨ ਸੁਣਿਆ?
50,000 ਵਾਲਾ?
ਉਹ ਮਤਲਬ ਗੁਜਰਾਤ ਚ
ਉਹ ਕਹਿੰਦਾ ਹਾਂ, ਉਹ ਗੁਜਰਾਤ ਜਾ ਕੇ ਕੇਜਰੀਵਾਲ ਕਹਿੰਦਾ, ਐਡਾ ਝੂਠਾ ਬੰਦਾ। ਉਹ ਲੋਕ ਪੁੱਛਣ ਸਾਨੂੰ ਵੀ ਬਾਈ ਜੀ 50,000 ਆ ਗਿਆ, ਕਿਵੇਂ ਆਇਆ? ਪਿੰਡ ਦਾ ਮਾਤੜ ਬੰਦਾ। ਉਹ ਕਹਿੰਦੇ ਜੀ ਉੱਥੇ ਕਿਹਾ। ਮੈਂ ਕਿਹਨੇ ਕਿਹਾ? ਕਹਿੰਦਾ ਕੇਜਰੀਵਾਲ ਨੇ। ਮੈਂ ਕਿਹਾ ਸਿਰੇ ਝੂਠੇ ਬੰਦੇ ਆ।
ਗੁਜਰਾਤ ਤੋਂ ਤੁਰਿਆ ਆ, ਹਜੇ ਪੰਜਾਬ ਤੱਕ ਪਹੁੰਚਣਾ ਸਾਲ ਡੇਢ ਸਾਲ ਬਾਅਦ।
ਮੈਂ ਕਿਹਾ ਜੀ ਸਿਰੇ ਝੂਠੇ ਬੰਦੇ ਆ, ਜਿਨ੍ਹਾਂ ਦੀ ਰਾਜਨੀਤੀ ਝੂਠ ਤੋਂ ਸ਼ੁਰੂ ਹੁੰਦੀ ਆ। ਤੇ ਅੱਜ
ਯਾਰ ਐਡੇ ਐਡੇ ਲੀਡਰ ਬਿਆਨ ਦੇਣ ਲੱਗੇ ਵੀ ਨਹੀਂ ਸੋਚਦੇ ਵੀ ਕੀ ਦੇਣ ਡਿਆ, ਵੀ ਉੱਥੇ ਕੀ ਕਰ ਰਹੇ ਆ ਤੇ ਇੱਥੇ ਬਿਆਨ ਕੀ ਦੇਣਾ। ਬੰਦਾ ਗੱਡੀ ਚ ਆਉਂਦੇ ਇਕੱਠੇ ਆਏ ਹੋਣੇ ਆ। ਪਹਿਲੇ ਭਗਵੰਤ ਮਾਨ ਸਾਹਿਬ ਨੂੰ ਪੁੱਛ ਹੀ ਲੈਂਦਾ ਭਾਈ ਵੀ ਆਪਾਂ ਉੱਥੇ ਕਿੰਨਾ ਐਲਾਨ ਕੀਤਾ, ਬੰਦਾ ਉਸ ਹਿਸਾਬ ਨਾਲ ਬਿਆਨ ਦੇ ਦਿੰਦਾ।
ਆਪਣੀ ਵੀਡੀਓ ਦੇਖਣੀ ਆ ਸਾਰਿਆਂ ਨੇ, ਤਰਨ ਤਾਰਨ ਵਾਲੇ ਬੰਦੇ ਨੂੰ ਕਹੂੰਗਾ, ਹੁਣ ਵੋਟਾਂ ਮੰਗਣ ਚੱਲੇ ਹੀ ਆ, ਜਦੋਂ ਉੱਤੇ ਖੜ ਕੇ 100-200 ਪੁਲਿਸ ਵਾਲਾ ਖੜਾ ਹੁੰਦਾ, ਉੱਤੋਂ ਖੜ ਕੇ ਹੱਥ ਜਿਹਾ ਹਿਲਾਉਂਦਾ ਹੁੰਦਾ ਵਾ, ਉਦੋਂ ਪੁੱਛਣਾ ਉਹਨੂੰ ਵੀ ਬਾਈ ਜੀ 50,000 ਜਿਹੜਾ ਗੁਜਰਾਤ ਚ ਕਹਿ ਕੇ ਆਏ ਸੀ, ਹੈਲੋ, ਉਹ 50,000 ਦੇਈਂ ਮੈਨੂੰ, ਕਿੱਥੇ ਆ 50,000, ਮੇਰੇ ਅਕਾਊਂਟ 'ਚ ਆਇਆ ਨਹੀਂ, ਪੁੱਛਣਾ ਉਦੋਂ।
ਨਹੀਂ, ਉਹ ਤਾਂ ਹੱਥ ਤਾਂ ਲਾਉਂਦੇ ਹੁੰਦੇ ਆ ਵੀ ਉਹ ਕਹਿੰਦੇ ਹੁੰਦੇ ਵੀ ਬਈ ਆ ਆਏ ਆ, ਲੰਘਣ ਲੱਗੇ ਚੰਗਾ, ਉਹ ਤਾਂ ਤਾਂ ਕਰਕੇ ਉਹ ਜਾਂਦੇ ਆ।
ਨੇੜੇ ਨਾ ਆਉਣ ਦਿਓ, ਸਾਡੇ ਨੇੜੇ ਨਾ ਆਉਣ ਦਿਓ, ਕਿਸੇ ਨੂੰ ਪਰੇ ਰੱਖੋ।
ਉਹ ਇੱਕ ਦੇਖਿਆ ਵਿਚਾਰਾ, ਉਹ ਬਾਜਾਂ ਹੀ ਮਾਰਦਾ ਰਹਿ ਗਿਆ। ਮੈਨੂੰ ਹਜੇ ਤਾਈਂ ਵੀ ਜਦੋਂ ਮੈਨੂੰ ਉਹਦਾ ਚੇਤਾ ਆ ਜਾਂਦਾ ਨਾ ਗੱਡੀ 'ਚ ਬੈਠੇ ਨੂੰ, ਮੈਨੂੰ ਤਰਸ ਆਉਂਦਾ ਯਾਰ। ਉਹ ਕਹਿੰਦਾ ਮਾਨ ਸਾਹਿਬ ਲੰਘਣ ਲੱਗੇ ਸੀ, ਉਹ ਇੱਕ ਉਹਨਾਂ ਦਾ ਕੋਈ ਪੁਰਾਣਾ ਸਪੋਰਟਰ ਸੀਗਾ, ਉਹ ਵਿਚਾਰਾ ਬਾਜਾਂ ਹੀ ਮਾਰੀ ਜਾਂਦਾ, ਮਾਨ ਸਾਹਿਬ ਰੁਕੇ ਹੀ ਨਹੀਂ। ਉਹ ਆਣ ਕੇ ਅਫਸਰ ਉਫਸਰ ਆਏ ਆ, ਉਹ ਤੋਂ ਨੰਬਰ ਲਿਖਾ ਦਿਓ, ਨੰਬਰ ਲਿਖਾ ਲਓ ਕਰਕੇ ਚਲ ਗਿਆ। ਦੇਖੀ ਵੀਡੀਓ?
ਪੁਰਾਣੇ ਸਪੋਰਟਰਾਂ ਤੋਂ ਜਿਹੜੇ ਡਰਦੇ ਆ ਨਾ, ਪਤਾ ਉਹਦਾ ਕਾਰਨ ਆ ਕੋਈ? ਉਹ ਅੱਗੇ ਇੱਕ ਸਪੋਰਟਰ ਵਿਚਾਰੀ ਬੀਬੀ ਸੀਗੀ, ਉਹ ਕਲਿੱਪਾਂ ਵਾਲੀ, ਉਹਨੇ ਕਹਿਤਾ ਸੀ ਜੀ ਪੰਜਾਬ ਨੂੰ ਸੁਧਾਰੋ, ਪੰਜਾਬ ਨੂੰ ਸੁਧਾਰੋ। ਉਹ ਸਪੋਰਟਰ ਦੀ ਵੀਡੀਓ ਦਾ ਇੰਨਾ ਪੰਗਾ ਪਾਇਆ, ਜਿਹੜੀ ਕਹਿੰਦੀ ਸੀ ਸਾਡੇ ਹੜ੍ਹ ਆ ਗਏ ਜੀ, ਮਾਨ ਸਾਹਿਬ ਸਾਡਾ ਕੁਝ ਕਰੋ। ਕਲਿੱਪਾਂ ਵਾਲੀ ਬੀਬੀ ਦੇਖੀ ਆ ਕਿੰਨੀ ਮਸ਼ਹੂਰ ਹੋ ਗਈ ਸੀ।
ਨਹੀਂ ਭਾਜੀ, ਇਹ ਜਿੱਦਾਂ ਹੁਣ ਨਹੀਂ, ਹੁਣ ਜਿੱਦਾਂ ਲਾ ਲਓ ਵੀ ਮੁੱਖ ਮੰਤਰੀ ਸਾਹਿਬ ਆਏ ਜਾਂ ਕੋਈ ਵੀ ਆਇਆ, ਇਹ ਪਹਿਲਾਂ ਸਕ੍ਰਿਪਟ ਕਾਹਤੇ ਤਿਆਰ ਕੀਤੀ ਜਾਂਦੀ ਯਾਰ?
ਤਾਂ ਡਰਦੇ ਆ।
ਬੰਦੇ 50 ਖੜੇ ਹੋ, ਤੁਹਾਡੇ ਬੰਦੇ, ਜਿਹਨੂੰ ਮਰਜ਼ੀ ਜੋ ਮਰਜ਼ੀ ਪੁੱਛ ਲਓ, ਉਹਨੇ ਤੁਹਾਡੀ ਗੱਲ ਹੀ ਕਰਨੀ ਆ। ਇਹ ਇੱਕ ਤੁਸੀਂ ਫੇਕ ਜਿਹੀਆਂ ਚੀਜ਼ਾਂ ਪੇਸ਼ ਕਰਕੇ ਮਤਲਬ ਵੀ ਲੋਕ ਮੂਰਖ ਥੋੜ੍ਹੋਂ ਆ ਯਾਰ।
ਉਹ ਸਮਝਦੇ ਇਹੀ ਗੱਲ ਆ ਨਾ, ਉਹ ਪਹਿਲਾਂ ਕੰਮ ਚੱਲ ਗਿਆ ਉਹਨਾਂ ਦਾ। ਜਦੋਂ ਸਰਕਾਰ ਚ ਆਏ ਆ, ਇਹ 92 ਜਿੱਤੇ ਆ, ਬਿਨਾਂ ਗੱਲ ਤੋਂ, ਕੋਈ ਪੈਸਾ ਨਹੀਂ, ਕੋਈ ਧੇਲਾ। ਇੱਥੇ ਬੰਦੇ ਦੀ ਸਾਰੀ ਉਮਰ ਲੱਗ ਜਾਂਦੀ ਆ, ਦੋ ਪੁਸ਼ਤਾਂ ਲੰਘ ਜਾਂਦੀਆਂ ਐਮਐਲਏ ਬਣਨ ਨੂੰ। ਉਹ ਘਰੇ ਬੈਠੇ ਬਣ ਗਏ, ਉਹਨਾਂ ਨੂੰ ਲੱਗਿਆ ਵੀ ਐਂ ਲੋਟ ਆ ਗਿਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਵਾਲੇ ਤਾਂ ਇੱਕ ਵਾਰੀ ਨਵੀਂ ਚੀਜ਼ ਨੂੰ ਮੌਕਾ ਦਿੰਦੇ ਹੁੰਦੇ ਆ, ਦੇਖਦੇ ਹੁੰਦੇ ਆ ਵੀ ਜਿਹੜੀ ਸਫਾਰੀ ਗੱਡੀ ਉਹ ਚੱਲੀ, ਸਾਰੇ ਪੰਜਾਬ ਸਫਾਰੀ ਸਫਾਰੀ ਹੋ ਗਈ ਸੀ ਉਹ। ਸੋ ਇਹਨਾਂ ਨੂੰ ਇੱਕ ਵਾਰੀ ਮੌਕਾ ਦਿੱਤਾ, ਇਹਨਾਂ ਨੂੰ ਲੱਗਿਆ ਵੀ ਕਿਤੇ ਖਣੇ ਹਰੇਕ ਵਾਰੀ ਐਂ ਚ ਕੰਮ ਚੱਲ ਜੂਗਾ। ਹਰ ਵਾਰੀ ਨਹੀਂ ਹੁੰਦਾ।
ਜਿਹੜੀ ਝੂਠ ਦੀ ਹਾਂਡੀ ਹੁੰਦੀ ਇੱਕ ਵਾਰੀ ਚੜ੍ਹਦੀ ਹੁੰਦੀ ਹੈ, ਬਾਰ-ਬਾਰ ਨਹੀਂ ਚੜ੍ਹਦੀ ਹੁੰਦੀ। ਤੇ ਇੱਕ ਹੀ ਲੋਕੀ ਕਰਨਗੇ ਵਿਹਲੇ ਤਰਨ ਤਾਰਨ ਉਹ ਮੈਂ ਕਿਹਾ ਜੀ, ਤਰਨ ਤਾਰਨ ਵਾਲੇ ਇਹਨਾਂ ਨੂੰ ਵਿਹਲੇ ਕਰਕੇ ਤੋਰਨਗੇ, ਇਹਨਾਂ ਨੂੰ ਵੀ, ਕਾਂਗਰਸ ਵਾਲਿਆਂ ਨੂੰ ਵੀ।
ਮਤਲਬ ਇਸ ਵੇਲੇ ਡਟੇ ਪਏ ਆ ਤੁਸੀਂ।
ਦੱਸਣਗੇ ਵੀ ਪੰਜਾਬ ਦੇ ਲੋਕ ਖੇਤਰੀ ਪਾਰਟੀ ਨਾਲ ਖੜ ਗਿਆ, ਬਾਦਲ ਸਾਹਿਬ ਨਾਲ ਖੜ ਗਿਆ। ਲੋਕੀ ਚੇਤੇ ਕਰਦੇ ਆ ਬਾਦਲ ਸਾਹਿਬ ਦੇ ਕੰਮਾਂ ਨੂੰ। ਤੁਸੀਂ ਪਿੰਡ 'ਚ ਫਿਰਦੇ ਹੀ ਹੋ, ਕਹਿੰਦੇ ਯਾਰ ਬਾਦਲ ਨੇ ਨਜ਼ਾਰੇ ਲਿਆ ਤੇ ਬਾਦਲ ਨੇ ਆਹ ਕੰਮ ਕੀਤਾ। ਇਹਨਾਂ ਨੂੰ ਕਿਉਂ ਨਹੀਂ ਯਾਦ ਕਰਦੇ? ਇਹਨਾਂ ਨੂੰ ਗਾਲਾਂ ਕੱਢਦੇ ਆ ਵੀ ਸਰਕਾਰ 'ਚ ਬੈਠੇ ਅੱਗੇ ਨਿੰਦਦੇ ਹੁੰਦੇ ਸੀਗੇ। ਨਹੀਂ ਜੀ, ਹਰੇਕ ਥਾਂ ਤੇ ਫੋਟੋ ਲੱਗੀ ਆ ਜੀ, ਆ ਸੁਖਬੀਰ ਬਾਦਲ ਫੋਟੋ ਲਾ ਜਾਂਦਾ। ਜੇ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਫੋਟੋ ਦੀ ਕੀ ਲੋੜ ਆ? ਹੁਣ ਪਤੰਦਰਾ ਤੂੰ ਕਾਹਤੋਂ ਲਵਾਉਂਦਾ? ਹਰੇਕ ਥਾਂ ਤੇ ਪੰਜਾਬ 'ਚ ਤੂੰ ਮੁੱਖ ਮੰਤਰੀ ਆ, ਤੇਰੀਆਂ ਫੋਟੋਆਂ ਤਾਮਿਲਨਾਡੂ ਲੱਗੀ ਫਿਰਦੀਆਂ। ਪੈਸਾ ਤਾਂ ਪੰਜਾਬ ਦਾ ਹੀ ਲੁੱਟ ਰਹੇ ਆ, ਪੰਜਾਬ ਦਾ ਪੈਸਾ ਜਾ ਰਿਹਾ, ਹਿਸਾਬ ਲੈਣਗੇ ਲੋਕ 1 ਤਰੀਕ ਨੂੰ, ਦੇਖੀ ਜਾਂਦੇ, ਸਾਹਮਣੇ ਹੋਊ ਸਾਰਾ ਕੁਝ।
ਆਹ ਵੀ ਭਰਾ ਹੋਣੀ ਬਾਹਲੇ ਤਪੇ ਫਿਰਦੇ ਆ। ਤੇ ਤੁਸੀਂ ਇਸ ਬਾਰੇ ਕੀ ਸੋਚਦੇ ਆ ਭਾਈ ਵੀ ਤਰਨ ਤਾਰਨ ਵਿੱਚ ਇਸ ਵੇਲੇ ਮਾਹੌਲ ਕਿੱਦਾਂ ਦਾ, ਤੁਹਾਨੂੰ ਕਿਹਦੀ ਹਵਾ ਲੱਗਦੀ ਆ ਤੇ ਕੌਣ ਬਾਜੀ ਮਾਰਨ ਦੇ ਲਾਗੇ ਪਹੁੰਚਿਆ ਆ? ਕਿਉਂਕਿ ਇਹ ਦਿਨ ਪਏ ਥੋੜੇ ਆ। ਤੇ ਤੁਸੀਂ ਆਪਣੀ ਜਿਹੜੀ ਰਾਏ ਆ ਉਹ ਭਾਈ ਕਮੈਂਟ ਵਿੱਚ ਦੋ ਅੱਖਰ ਲਿਖ ਕੇ ਜ਼ਰੂਰ ਦਿਓ। ਧੰਨਵਾਦ।